ਮਰੀਜ਼ ਬਣ ਕੇ ਆਏ ਦੋ ਨੌਜਵਾਨਾਂ ਨੇ ਪੰਜਾਬੀ ਫਿਲਮਾਂ ਦੀ ਮਸ਼ਹੂਰ ਅਦਾਕਾਰਾ ਤਾਨੀਆ ਦੇ ਡਾਕਟਰ ਪਿਤਾ ਨੂੰ ਮਾਰੀਆਂ ਗੋਲੀਆਂ, ਲੱਗੀਆਂ ਦੋ ਗੋਲੀਆਂ, ਹਾਲਤ ਨਾਜ਼ੁਕ। ਘਟਨਾ ਮੋਗਾ ਦੇ ਕਸਬਾ ਕੋਟ ਇਸੇਖਾਂ ਦੇ ਹਰਬੰਸ ਕਲੀਨਿਕ ਦੀ, ਅੰਦਰ ਵੜ ਕੇ ਦਿਨ ਦਿਹਾੜੇ ਕੀਤੀ ਠਾਹ ਠਾਹ, ਦਹਿਸ਼ਤ ਵਿੱਚ ਲੋਕ। ਮੋਗਾ ਜ਼ਿਲ੍ਹਾ ਦੇ ਕਸਬਾ ਕੋਟ ਇਸੇ ਖਾਂ ਵਿਖੇ ਹਰਬੰਸ ਨਰਸਿੰਗ ਹੋਮ 'ਚ ਦਿਨ ਦਿਹਾੜੇ ਅਣਪਛਾਤੇ ਵਿਅਕਤੀਆਂ ਵੱਲੋਂ ਡਾਕਟਰ ਨੂੰ ਗੋਲੀਆਂ ਮਾਰੀਆਂ ਗਈਆਂ। ਡਾਕਟਰ ਨੂੰ ਇੱਕ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦਿਨ ਦਿਹਾੜੇ ਇੱਥੇ ਆ ਕੇ ਖਾ ਹਰਬੰਸ ਨਰਸਿੰਗ ਹੋਮ ਵਿੱਚ ਦਾਖਲ ਹੋ ਕੇ ਅਣਪਛਾਤੇ ਵਿਅਕਤੀਆਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ। ਨਰਸਿੰਗ ਹੋਮ ਵਿੱਚ ਬੈਠੇ ਡਾਕਟਰ ਅਨਿਲਜੀਤ ਕੰਬੋਜ 55 ਸਾਲ ਦੇ ਤਿੰਨ ਗੋਲੀਆਂ ਲੱਗੀਆਂ। ਉਹਨਾਂ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਜਾਣਕਾਰੀ ਮੁਤਾਬਿਕ ਡਾਕਟਰ ਅਨਿਲਜੀਤ ਕੰਬੋਜ ਨੂੰ ਪਹਿਲਾਂ ਵੀ ਧਮਕੀਆਂ ਮਿਲ ਚੁੱਕੀਆਂ ਹਨ। ਪੁਲਿਸ ਮੌਕੇ ਤੇ ਪਹੁੰਚੀ ਅਤੇ ਨਰਸਿੰਗ ਹੋਮ ਨੂੰ ਕਬਜ਼ੇ ਵਿੱਚ ਲੈ ਲਿਆ। ਕਿਸੇ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਮੋਗਾ ਮੈਡੀਸਿਟੀ ਦੇ ਡਾਕਟਰ ਅਜਮੇਰ ਕਾਲੜਾ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹਨਾਂ ਕੋਲੇ ਕੋਟ ਇਸੇ ਖਾਂ ਤੋਂ ਡਾਕਟਰ ਅਨਿਲਜੀਤ ਕੰਬੋਜ ਦਾਖਲ ਹੋਏ, ਜਿਨ੍ਹਾਂ ਦੇ ਮਲਟੀਪਲ ਗੋਲੀਆਂ ਲੱਗੀਆਂ ਹੋਈਆਂ ਸਨ ਅਤੇ ਉਹਨਾਂ ਦੀ ਨਾਜ਼ੁਕ ਹਾਲਤ ਬਣੀ ਹੋਈ ਹੈ। ਉਹਨਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ।
ਡਾਕਟਰ ਅਨਿਲਜੀਤ ਸਿੰਘ ਕੰਬੋਜ ਹੈ, ਕੋਟ ਈਸੇ ਖਾਂ ਤੋਂ, ਉੱਥੇ ਪ੍ਰੈਕਟਿਸ ਕਰਦੇ ਆ, ਹਰਬੰਸ ਨਰਸਿੰਗ ਹੋਮ ਹੈ ਇਹਨਾਂ ਦਾ। ਉੱਥੇ ਕੋਈ ਗਨ ਸ਼ਾਟ ਹੋਇਆ ਹੈ, ਗੋਲੀ ਮਾਰੀ ਕਿਸੇ ਨੇ। ਕੋਟ ਈਸੇ ਖਾਂ ਤੋਂ ਆਇਆ ਹੈ, ਤਕਰੀਬਨ ਪੌਣਾ ਘੰਟਾ ਪਹਿਲਾਂ ਆਇਆ ਸਾਡੇ ਕੋਲ, 1:15। ਗੋਲੀਆਂ ਨਾ ਜੀ ਮਲਟੀਪਲ ਇਹਨਾਂ ਦੇ ਐਂਟਰੀ ਹੈਗੀ ਹੈ, ਇੱਕ ਐਗਜ਼ਿਟ ਵੂੰਡ ਵੀ ਹੈਗਾ ਰਾਈਟ ਸਾਈਡ ਤੇ। ਵੈਸੇ ਜਿਹੜੀਆਂ ਗੋਲੀਆਂ ਲੱਗੀਆਂ ਉਹ ਚੈਸਟ ਦੇ ਲੈਫਟ ਸਾਈਡ ਤੇ ਲੱਗੀਆਂ ਹੋਈਆਂ, ਇੱਕ ਗੋਲੀ ਆਰ ਪਾਰ ਵੀ ਨਿਕਲੀ ਹੋਈ ਐਬਡੋਮਨ ਦੇ ਵਿੱਚ ਦੀ। ਕੰਡੀਸ਼ਨ ਸਰ ਇਸ ਵੇਲੇ ਤਾਂ ਕ੍ਰਿਟੀਕਲ ਹੈ, ਪੇਸ਼ੈਂਟ ਵੈਂਟੀਲੇਟਰ ਤੇ ਹੈ, ਬਾਕੀ ਟੀਮ ਆਪਣੀ ਸਾਰੀ ਲੱਗੀ ਹੋਈ ਹੈ।
ਸਰ, ਕੋਟ ਈਸੇ ਖਾਂ ਦੇ ਵਿੱਚ ਗੋਲੀ ਚੱਲੀ ਹੈ, ਮੌਕੇ ਤੇ ਪਹੁੰਚੇ ਸਰ, ਕੀ ਮਾਮਲਾ ਸਾਰਾ, ਕੀ ਕਾਰਵਾਈ ਹੈ?
ਇੱਥੇ ਹਰਬੰਸ ਨਰਸਿੰਗ ਹੋਮ ਤੇ ਦੋ ਅਣਪਛਾਤੇ ਬੰਦੇ ਆਏ ਸੀ, ਜਿਨ੍ਹਾਂ ਨੇ ਪਹਿਲਾਂ ਇਹਨਾਂ ਤੋਂ, ਡਾਕਟਰ ਸਾਹਿਬ ਤੋਂ ਟ੍ਰੀਟਮੈਂਟ ਲਿਆ, ਦਵਾਈ ਵਗੈਰਾ ਦਾ ਪੁੱਛਿਆ, ਫਿਰ ਬਾਅਦ 'ਚ ਇੱਕ ਬੰਦੇ ਨੇ ਫਾਇਰ ਕਰਤੇ। ਉਹਦੇ ਸੰਬੰਧੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਜਿਹੜੇ ਬੰਦੇ ਨੇ ਸੀਸੀਟੀਵੀ ਕੈਮਰਿਆਂ ਤੋਂ ਵੀ ਸਾਨੂੰ ਕਲੂਜ਼ ਮਿਲੇ ਹੈ। ਇਹ ਮਾਮਲੇ ਦੀ ਹਰ ਐਂਗਲ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਇਹਨੂੰ ਅਸੀਂ ਟ੍ਰੇਸ ਕਰ ਰਹੇ ਹਾਂ।
ਕਾਰਨ ਕੀ ਰਿਹਾ ਸਰ, ਕੋਈ ਥ੍ਰੈਟ ਵਗੈਰਾ ਸੀ ਜਾਂ ਕੋਈ?
ਉਹ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਟ ਇਹਨੂੰ ਕਰ ਰਹੇ ਹਾਂ ਤੇ ਜੋ ਵੀ ਕੁਝ ਪਤਾ ਲੱਗਦਾ ਇਨਵੈਸਟੀਗੇਸ਼ਨ ਦੇ ਵਿੱਚ, ਕੋਈ ਹੋਰ ਅਪਡੇਟ ਆਊਗੀ, ਉਹ ਤੁਹਾਨੂੰ ਅਸੀਂ ਦੱਸਾਂਗੇ।
ਗੋਲੀਆਂ ਕਿਹਨਾਂ ਦੇ ਲੱਗੀਆਂ ਸਰ, ਕਿੰਨੀਆਂ ਗੋਲੀਆਂ ਲੱਗੀਆਂ?
ਦੋ ਗੋਲੀਆਂ ਇਹਨਾਂ ਦੇ ਲੱਗੀਆਂ ਜੀ, ਇੱਕ ਚੈਸਟ ਦੇ ਵਿੱਚ ਥੋੜੇ ਥੱਲੇ ਪਾਸੇ ਤੇ ਇੱਕ ਬਾਂਹ ਦੇ ਵਿੱਚ ਗੋਲੀਆਂ ਲੱਗੀਆਂ ਤੇ ਹੁਣ ਕੰਡੀਸ਼ਨ ਇਹਨਾਂ ਦੀ ਹਜੇ ਇੱਕ ਵਾਰੀ ਸਟੇਬਲ ਹੈ, ਟ੍ਰੀਟਮੈਂਟ ਇਹਨਾਂ ਦਾ ਚੱਲ ਰਿਹਾ ਹੈ।
ਡਾਕਟਰ ਸਾਹਿਬ ਦੇ ਵੀ ਲੱਗੀਆਂ ਜੀ ਗੋਲੀਆਂ, ਅਨਿਲ ਕੰਬੋਜ?
ਹਾਂਜੀ, ਹਾਂਜੀ, ਡਾਕਟਰ ਸਾਹਿਬ।
ਤੇ ਸਰ, ਪਹਿਚਾਣ ਚ ਆ ਰਹੇ ਹੈ?
ਸੀਸੀਟੀਵੀ ਫੁਟੇਜ ਤੋਂ ਸਾਨੂੰ ਕਲੂਜ਼ ਮਿਲੇ ਹੈ ਤੇ ਅੱਗੇ ਜਿਹੜੀ ਫਰਦਰ ਅਪਡੇਟ ਹੋਊਗੀ ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ। ਸਾਡੀ ਇਨਵੈਸਟੀਗੇਸ਼ਨ ਹਰ ਐਂਗਲ ਤੋਂ ਹਜੇ ਚੱਲ ਰਹੀ ਹੈ।